ਪਿਛਲੀ ਦੀਵਾਰ ਪਾੜ ਕੇ ਮੋਬਾਈਲ ਦੀ ਦੁਕਾਨ ਵਿੱਚ ਛੋਟੀ ਜਿਹੀ ਉਮਰ ਦੇ ਚੋਰ ਨੇ ਕੀਤੀ ਚੋਰੀ, ਘਟਨਾ ਸੀਸੀਟੀਵੀ ਵਿੱਚ ਹੋਈ ਕੈਦ। ਅੱਡਾ ਰਣਜੀਤ ਬਾਗ ਵਿਖੇ ਮੋਬਾਈਲ ਰਿਪੇਅਰ ਦੀ ਦੁਕਾਨ ਦੀ ਪਿਛਲੀ ਕੰਧ ਵਿੱਚ ਛੋਟਾ ਜਿਹਾ ਪਾੜ ਪਾ ਕੇ ਇੱਕ ਹਲਕੀ ਜਿਹੀ ਉਮਰ ਦਾ ਚੋਰ ਦੁਕਾਨ ਵਿੱਚ ਵੜ ਗਿਆ ਤੇ ਦੁਕਾਨ ਵਿੱਚੋਂ ਤਿੰਨ ਮੋਬਾਈਲ, ਮੋਬਾਈਲ ਕਵਰ ਅਤੇ ਹੋਰ ਅਸੈਸਰੀ ਦੇ ਨਾਲ 1000 ਰੁਪਏ ਦੀ ਨਕਦੀ ਵੀ ਚੋਰੀ ਕਰਕੇ ਲੈ ਗਿਆ। ਚੋਰੀ ਦੀ ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ, ਜਿਸ ਅਨੁਸਾਰ ਸਵੇਰੇ 4 ਵਜੇ ਇਹ ਚੋਰ ਦੁਕਾਨ ਵਿੱਚ ਦਾਖਲ ਹੁੰਦਾ ਹੈ ਤੇ ਫੋਲਾ ਫਰਾਲੀ ਕਰਦਾ ਹੈ ਤੇ ਜੋ ਉਸ ਨੂੰ ਸਮਾਨ ਚੰਗਾ ਲੱਗਿਆ ਉਹ ਲੈ ਕੇ ਫਰਾਰ ਹੋ ਗਿਆ। ਦੁਕਾਨ ਮਾਲਕ ਕਰਨਵੀਰ ਸਿੰਘ ਅਨੁਸਾਰ 6 ਮਹੀਨੇ ਪਹਿਲਾਂ ਵੀ ਉਸ ਦੀ ਦੁਕਾਨ ਵਿੱਚ ਚੋਰਾਂ ਨੇ ਚੋਰੀ ਕਰ ਲਈ ਸੀ, ਜਿਸ ਕਾਰਨ ਉਸ ਦਾ 1.5 ਲੱਖ ਰੁਪਏ ਦਾ ਨੁਕਸਾਨ ਹੋਇਆ ਸੀ। ਅਜੇ ਇਹ ਚੋਰੀ ਦੀ ਵਾਰਦਾਤ ਸੁਲਝਾਈ ਨਹੀਂ ਜਾ ਸਕੀ ਤੇ ਫਿਰ ਦੁਬਾਰਾ ਉਸ ਦੀ ਦੁਕਾਨ ਵਿੱਚ ਚੋਰੀ ਕਰ ਲਈ ਗਈ। ਇਸ ਮੌਕੇ ਤੇ ਤੁਸੀਂ ਦੇਖੋ ਉਸ ਘਟਨਾਕ੍ਰਮ ਦੀਆਂ ਤਸਵੀਰਾਂ ਤੇ ਇਹ ਨਿੱਕਾ ਜਿਹਾ ਚੋਰ ਛੋਟੀ ਉਮਰ ਵਿੱਚ ਫੁਰਤੀਲਾ ਚੋਰ ਬਣ ਗਿਆ ਹੈ ਤੇ ਕਿਸ ਤਰ੍ਹਾਂ ਫਰੋਲਾ ਫਰਾਲੀ ਕਰਦਾ ਨਜ਼ਰ ਆ ਰਿਹਾ ਹੈ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ, gurdaspur.
Ranveer Singh ਹੈ ਜੀ। ਕੱਲ੍ਹ ਮੈਂ ਆਪਣੀ ਦੁਕਾਨ ਸ਼ਾਮ 7 ਵਜੇ ਬੰਦ ਕਰਕੇ ਘਰ ਚਲ ਗਿਆ ਸੀਗਾ ਤੇ ਅੱਜ ਸਵੇਰੇ ਜਦੋਂ ਮੈਂ 9:30 ਵਜੇ ਦੁਕਾਨ 'ਤੇ ਆਇਆ ਤਾਂ ਮੈਂ ਆਪਣੇ ਵੱਲੋਂ ਸ਼ਟਰ ਪੂਰਾ ਖੋਲ੍ਹਿਆ, ਆਪਣੇ ਲੋਕ ਆਪੇ ਖੋਲ੍ਹੇ। ਜਦ ਅੰਦਰ ਆਇਆ ਤਾਂ ਵੇਖਿਆ ਕਿ ਮੇਰੇ ਸਾਰੇ ਦਰਾਜ ਜਿਹੜੇ ਸੀ ਉਹ ਖੁੱਲ੍ਹੇ ਹੋਏ ਸੀਗੇ। ਅਤੇ ਕੱਲ੍ਹ ਮੈਂ ਸੋਚਿਆ ਕਿ ਉਹ ਦਰਾਜ ਕੋਈ ਖੋਲ੍ਹ ਕੇ ਨਹੀਂ ਗਿਆ। ਫਿਰ ਮੈਂ ਅਚਾਨਕ ਮਗਰਲੇ ਪਾਸੇ ਦੇਖਿਆ ਤਾਂ ਮੇਰੀ ਜਿਹੜੀ ਕੰਧ ਸੀ ਦੁਕਾਨ ਦੇ ਪਿਛਲੇ ਪਾਸੇ ਉਹ ਤੋੜੀ ਹੋਈ ਸੀ। ਉਹ 'ਚੋਂ ਸਿਰਫ 10-12 ਇੰਚ ਦੀ ਜਗ੍ਹਾ ਦੇ ਵਿੱਚੋਂ ਹੀ ਚੋਰ ਅੰਦਰ ਲੰਘ ਕੇ ਆਇਆ ਅਤੇ ਉਹਨੇ ਮੇਰੀ ਸਾਰੀ ਦੁਕਾਨ ਦੀ ਫੋਲਾ ਫਾਲੀ ਕੀਤੀ। ਅਤੇ ਦੋ ਤਿੰਨ ਫੋਨ ਸੀ ਗਾਹਕਾਂ ਦੇ, ਇੱਕ ਮੇਰਾ ਆਪਣਾ ਸੀਗਾ ਸੈਮਸੰਗ ਦਾ J7 ਅਤੇ ਉਹ ਚੋਰੀ ਕੀਤਾ ਗਿਆ ਅਤੇ ਕੁਛ ਪੈਸੇ ਸੀਗੇ ਮੇਰੇ 1000 ਤੋਂ 1500 ਰੁਪਈਆ, ਉਹ ਚੋਰੀ ਕੀਤੇ ਗਏ ਨੇ। ਕੁਛ ਭਾਨ ਸੀਗਾ, ਉਹ ਵੀ ਚੋਰੀ ਕੀਤਾ ਗਿਆ ਅਤੇ ਮੇਰੀ ਹਰ ਚੀਜ਼ ਨੂੰ ਚੰਗੀ ਤਰ੍ਹਾਂ ਫੋਲਿਆ ਗਿਆ, ਜਿਸ ਕਰਕੇ ਕਾਫੀ ਸਮਾਨ ਉਹ ਲੈ ਗਿਆ ਸੀ, ਨਾਲ ਅਸੈਸਰੀਜ਼, ਆਈਫੋਨ ਦੇ ਕਵਰਸ ਵਗੈਰਾ।
ਕਿੱਥੇ ਦੁਕਾਨ ਕਿੱਥੇ ਆਪਣੀ?
ਮੇਰੀ ਦੁਕਾਨ ਰਣਜੀਤ ਬਾਗ ਅੱਡੇ ਵਿੱਚ ਹੈ ਜੀ, GT road ਦੇ ਨਾਲ।
ਪਤਾ ਲੱਗਿਆ ਪਹਿਲੇ ਵੀ ਚੋਰੀ ਹੋਈ ਸੀ, ਕੀ ਹੋਇਆ ਸੀ ਪਹਿਲੇ?
ਪਹਿਲੀ ਚੋਰੀ ਮੇਰੀ 5 ਜੁਲਾਈ 2023 ਨੂੰ ਹੋਈ ਸੀ ਸਵੇਰੇ 3:20 'ਤੇ। ਉਦੋਂ ਮੇਰਾ ਲੈਪਟਾਪ, ਸੈਮਸੰਗ S8 plus phone, ਨਾਲ 24 ਇੰਚ ਦੀ ਬਲੂ ਫੈਦਰ ਕੰਪਨੀ ਦੀ LED display ਅਤੇ ਫਿੰਗਰਪ੍ਰਿੰਟ ਮਸ਼ੀਨ, ਲੈਮੀਨੇਸ਼ਨ ਮਸ਼ੀਨ ਅਤੇ ਉਦੋਂ ਵੀ ਮੇਰਾ 4-5 ਹਜ਼ਾਰ ਰੁਪਈਆ ਪਿਆ ਸੀਗਾ, ਉਹ ਵੀ ਲੈ ਗਏ ਸੀ ਨਾਲ। ਉਦੋਂ ਮੇਰਾ ਤਕਰੀਬਨ 1.5 ਕੁ ਲੱਖ ਦਾ ਨੁਕਸਾਨ ਹੋਇਆ ਸੀ।
ਲਗਾਤਾਰ ਚੋਰੀਆਂ ਹੋ ਰਹੀਆਂ, ਕੀ ਮੰਗ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੇਰੀ ਇਹੀ ਮੰਗ ਹੈ ਜੀ ਤੇ ਜਿਹੜੀ ਵੱਧਦੀਆਂ ਚੋਰੀਆਂ ਨੂੰ ਰੋਕਿਆ ਜਾਵੇ ਅਤੇ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਜਾਂ ਕੋਈ ਦੁਕਾਨਾਂ ਵਾਸਤੇ ਜਿਹੜੇ ਚੌਂਕੀਦਾਰ ਨੇ ਰਾਤ ਵਾਸਤੇ ਅਵੇਲੇਬਲ ਹੁੰਦੇ ਨੇ, ਉਹਨਾਂ ਨੂੰ ਮੁਹੱਈਆ ਕਰਾਇਆ ਜਾਏ ਸਾਰਿਆਂ ਨੂੰ, ਆਪਣੇ ਜ਼ੋਰ 'ਤੇ ਕਹਿ ਕੇ ਕਰਵਾਉਣ, ਕਿਉਂਕਿ ਇਹ ਇੱਕ ਵਾਰੀ ਕਹਿ ਜਾਂਦੇ ਨੇ ਮਾਰਕੀਟ ਵਾਲੇ, ਪਰ ਕੋਈ ਵੀ ਚੌਂਕੀਦਾਰ ਇੱਥੇ ਰੱਖਿਆ ਨਹੀਂ ਜਾਂਦਾ।